ਕਦੇ ਕਿਹੜੇ ਵਕਤ ਤੇ ਕਿਹੜਾ ਮੋਦੀ ਤੁਹਾਡੇ ਕੋਲੇ ਆ ਜਾਵੇ ਤੇ ਤਾਂ ਕਿ ਮੁੜ ਕੇ ਤੁਹਾਡੇ ਸਿਰਾਂ ਦੀ ਗੱਦੀ ਬਣਾ ਕੇ ਉੱਤੇ ਨਾ ਬਹਿ ਜੇ।
ਡਿਸਕਵਰ ਪਲੱਸ ਦੇ ਨਾਲ ਅਸੀਂ ਖੜੇ ਹਾਂ ਲੁਧਿਆਣੇ। ਅੱਜ ਇੱਥੇ ਕਿਸਾਨ ਮੋਰਚੇ ਤੇ ਜੋ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਕ ਛੋਟਾ ਜਿਹਾ ਮਾਰਚ ਰੱਖਿਆ ਗਿਆ ਲੁਧਿਆਣੇ ਦੇ ਸਿਟੀਜ਼ਨਾਂ ਵੱਲੋਂ। ਕਾਫੀ ਲੋਕ ਇੱਥੇ ਪਹੁੰਚ ਚੁੱਕੇ ਨੇ ਤੇ ਹਜੇ ਸਿਰਫ ਸਟਾਰਟ ਹੈ, ਕਿਉਂਕਿ ਪਹਿਲਾਂ ਇਹਨਾਂ ਨੇ ਇੱਥੇ ਅਰਦਾਸ ਕਰਨੀ ਹੈ, ਸ਼ਲੋਕ ਪੜ੍ਹਨੇ ਨੇ ਤੇ ਉਸ ਤੋਂ ਬਾਅਦ ਇੱਕ ਚਾਰ ਪੰਜ ਕਿਲੋਮੀਟਰ ਦਾ ਮਾਰਚ ਕੱਢਿਆ ਜਾਊਗਾ ਤੇ ਸ਼ਹੀਦਾਂ ਦੇ ਫੋਟੋ ਹਰੇਕ ਗੱਡੀ ਦੇ ਉੱਪਰ ਲਾਏ ਨੇ, ਜਿਸ ਦੀ ਅਸੀਂ ਤੁਹਾਨੂੰ ਕਵਰੇਜ ਦਿਖਾਉਂਦੇ ਰਹਾਂਗੇ। ਹੁਣ ਗੱਲ ਕਰਦੇ ਹਾਂ ਵੀ ਅੱਜ ਦੇ ਇਹ ਜੋ ਸਟਾਰਟ ਕਰ ਰਹੇ ਨੇ ਇੱਥੋਂ, ਤੇ ਕਰਨਲ ਗਰੇਵਾਲ ਸਾਹਿਬ ਸਾਡੇ ਨਾਲ ਨੇ, ਉਹ ਇਸ ਨੂੰ ਆਰਗੇਨਾਈਜ਼ ਕਰ ਰਹੇ ਨੇ, ਤੇ ਡਾਕਟਰ ਅਮਨਦੀਪ ਬੈਂਸ ਨੇ ਤੇ ਬਾਕੀ ਵੀ ਸਾਰੇ ਜਿਹੜੇ ਪਤਵੰਤੇ ਸੱਜਣ ਨੇ, ਬਹੁਤ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਣ ਵਾਲੇ ਵੀ ਲੋਕ ਇੱਥੇ ਨੇ ਜੋ ਕਿਸਾਨੀ ਦੇ ਮਸਲਿਆਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਆਓ ਗੱਲ ਕਰਦੇ ਹਾਂ ਇਹਨਾਂ ਨਾਲ ਵੀ ਅੱਜ ਇਸ ਮਸਲੇ ਤੇ ਕਿੰਨੇ ਕੁ ਲੋਕ ਸ਼ਹੀਦ ਹੋ ਗਏ ਤੇ ਕਿਸ ਤਰ੍ਹਾਂ ਅੱਜ ਦਾ ਜਿਹੜਾ ਫੰਕਸ਼ਨ ਹੈ ਸਿਰਫ ਸ਼ਹੀਦਾਂ ਨੂੰ ਸਮਰਪਿਤ ਹੈ ਤੇ ਇਹ ਉਹਦੇ 'ਚ ਕੀ ਕਰਨ ਜਾ ਰਹੇ ਨੇ। ਹਾਂਜੀ, ਸਵਾਗਤ ਹੈ ਤੁਹਾਡਾ।
ਅੱਜ ਅਸੀਂ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ, ਕਿਉਂਕਿ ਹੋਰ ਜਗ੍ਹਾ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ ਤੇ ਅਸੀਂ ਲੁਧਿਆਣੇ ਵਾਲਿਆਂ ਨੇ ਵੀ ਸੋਚਿਆ ਕਿ ਸਾਨੂੰ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਬਹੁਤ ਜ਼ਰੂਰੀ ਹੈ ਤੇ ਉਹਨਾਂ ਦਾ ਜੋ ਦੇਣ ਹੈ ਸਾਡੇ ਪੰਜਾਬੀਆਂ ਨੂੰ, ਇਹ ਇੱਕ ਬਹੁਤ ਵੱਡੀ ਹੈ ਕਿ ਉਹ ਘਰ ਨੂੰ ਛੱਡ ਕੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਉਹ ਹੱਦਾਂ ਤੇ ਜਾ ਬੈਠੇ। ਔਰ ਹੈਰਾਨੀ ਦੀ ਗੱਲ ਹੈ ਕਿ ਜੋ ਉਹਨਾਂ ਦੇ ਵਾਰਸ ਵੀ ਨੇ, ਉਹ ਕਹਿੰਦੇ ਅਸੀਂ ਇੱਥੋਂ ਨਹੀਂ ਜਾਣਾ ਹੈ ਜਦ ਤੱਕ ਇਹ ਸਾਡਾ ਫੈਸਲਾ ਨਹੀਂ ਹੋ ਜਾਂਦਾ ਤਿੰਨ ਬਿੱਲਾਂ ਨੂੰ ਵਾਪਸ ਕਰਨ ਦਾ।
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ, ਆਪਾਂ ਗੱਲ ਕਰਦੇ ਰਹਾਂਗੇ ਅੱਗੇ। ਇਹ ਸੀ ਕਰਨਲ ਗਰੇਵਾਲ ਸਾਹਿਬ ਜੋ ਰਿਟਾਇਰਡ ਐਕਸ ਸਰਵਿਸਮੈਨ ਨੇ। ਜਵਾਨ ਤੇ ਕਿਸਾਨ ਅੱਜ ਦੋਨੇ ਇਸ ਮਾਮਲੇ ਤੇ ਇਕੱਠੇ ਨੇ। ਹੁਣ ਗੱਲ ਕਰਦੇ ਹਾਂ, ਰਿਟਾਇਰਡ ਈਟੀਓ ਨੇ ਸਾਡੇ ਨਾਲ ਬਲਕੌਰ ਸਿੰਘ ਜੀ, ਆਪਣੇ ਪਹਿਰਾਵੇ ਤੋਂ ਜਾਣੇ ਜਾਂਦੇ ਨੇ, ਆਪਣੇ ਚਾਦਰਾ ਜੋ ਉਹਨਾਂ ਦੀ ਇੱਕ ਪਛਾਣ ਹੈ, ਉਹਨਾਂ ਨੇ ਸਾਰੀ ਨੌਕਰੀ ਵੀ ਇਸੇ ਤਰ੍ਹਾਂ ਕੀਤੀ ਹੈ ਕਿਉਂਕਿ ਕਿਸੇ ਨੇ ਚੈਲੰਜ ਕੀਤਾ ਸੀ ਕਿ ਤੁਹਾਡਾ ਪਹਿਰਾਵਾ ਠੀਕ ਨਹੀਂ ਹੈ। ਤੇ ਅੱਜ ਕਿਉਂਕਿ ਇਹਨਾਂ ਨੂੰ ਆਪਾਂ ਅੱਗੇ ਵੀ ਬੜੇ ਮਸਲਿਆਂ ਤੇ ਦੇਖਦੇ ਰਹੇ ਹਾਂ, ਬੜੇ ਬੇਬਾਕ ਆਪਦੇ ਵਿਚਾਰ ਦਿੰਦੇ ਰਹੇ ਨੇ। ਤੇ ਹਾਂਜੀ, ਅੱਜ ਇਹਦੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਅਨੁਸਾਰ ਮਰਤਾ ਮਰਤਾ ਜਗ ਮੂਆ, ਮਰਨਾ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਅੱਜ ਦੇ ਸੰਘਰਸ਼ ਵਿੱਚ ਜਿੰਨਾ ਜਿਹੜਾ ਵੀ ਬੰਦਾ ਆਪਣਾ ਯੋਗਦਾਨ, ਆਪਣਾ ਹਿੱਸਾ ਪਾ ਰਿਹਾ, ਉਹ ਸਹੀ ਆਪਣੀ ਜ਼ਿੰਦਗੀ ਨੂੰ ਲੇਖੇ ਲਾ ਰਿਹਾ, ਔਰ ਇਹ ਲੇਖੇ ਲਾਉਣਾ ਤੁਹਾਡੀ ਚੇਤਨਾ ਵਧਾਉਂਦਾ। ਜੇ ਹਿੰਦੁਸਤਾਨ ਦੇ ਲੋਕ ਆਪਣੀ ਚੇਤਨਾ ਵਿੱਚ ਰਹਿਣ ਤੇ ਝੂਠੀਆਂ ਫਿਊਡਲ ਕਿਸਮ ਦੀਆਂ ਕਦਰਾਂ ਕੀਮਤਾਂ ਨੂੰ ਨਾ ਚਿੰਬੜਨ, ਲੋਕ ਰਾਜ ਦੇ ਵਿੱਚ ਫਿਊਡਲ ਕਿਸਮ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੂੰ ਲਾਜ਼ਮੀ ਛੱਡ ਦੇਣਾ ਚਾਹੀਦਾ। ਅਖੌਤੀ ਬਹਾਦਰ ਹੋਣਾ, ਅਖੌਤੀ ਮੁੱਛ ਖੜੀ ਹੋਣੀ, ਅਖੌਤੀ ਡੌਲੇ ਫਰਕਣੇ, ਅਖੌਤੀ ਚੌੜੀ ਛਾਤੀ ਹੋਣੀ, ਨਾ, ਬੁੱਧੀ ਤੇ ਵਿਵੇਕ ਜੇ ਤੁਸੀਂ ਇਹ ਰੱਖਿਆ ਫਿਰ ਤਾਂ ਤੁਸੀਂ ਜਾਗਦੇ ਰਹੋਗੇ, ਜੇ ਨਾ ਰੱਖਿਆ ਤੇ ਕਾਰਪੋਰੇਟ ਸੈਕਟਰ ਦੀਆਂ ਇੰਨੀਆਂ ਖਤਰਨਾਕ ਪਾਲਿਸੀਆਂ ਨੇ ਸੁੱਤੇ ਪਿਆਂ ਨੂੰ ਦਰੜ ਸਕਦੀਆਂ ਇਹ। ਹੁਣ ਆਪਾਂ ਇੱਕ ਸੌ ਵੀਹ ਬੰਦੇ ਜਿਹੜੇ ਕਮਾਲ ਆ ਵੀ ਬਜ਼ੁਰਗ ਬੱਚੇ, ਜਵਾਨ ਮਹਾਤਮਾ ਗਾਂਧੀ ਦੇ ਅਮਨ ਜਿਹੜਾ ਸ਼ਾਂਤੀ ਦਾ ਅੰਦੋਲਨ ਸੀ, ਉਹਦੇ ਨਾਲੋਂ ਹਜ਼ਾਰ ਗੁਣਾ ਵੱਧ ਸ਼ਾਂਤੀ ਪੂਰਵਕ ਜਿਹੜਾ ਸੰਘਰਸ਼ ਚੱਲ ਰਿਹਾ, ਤੇ ਇਹ ਇੱਕ ਬੰਦਾ ਵੀ ਸਰਕਾਰ ਨੂੰ ਮਾਰਨ ਦਾ ਬਹਾਨਾ ਨਹੀਂ ਦੇ ਰਹੇ। ਔਰ ਸਰਕਾਰ ਚਾਹੁੰਦੀ ਹੈ ਕਿ ਮੈਂ ਕੋਈ ਨਾ ਕੋਈ ਬਹਾਨਾ ਭਾਲਾਂ, ਆਪਾਂ ਇੰਨਾ ਸ਼ਾਂਤ ਰਹਿਣਾ ਕਿ ਇਹਨਾਂ ਦੀਆਂ ਬੰਦੂਕਾਂ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਜੰਗ ਲੱਗ ਜੇ।
ਬਿਲਕੁਲ ਦਰੁਸਤ ਗੱਲ ਹੈ। ਇੱਕ ਸੌ ਵੀਹ ਦੇ ਕਰੀਬ ਜੋ ਕਿਸਾਨ ਨੇ ਸ਼ਹੀਦ ਹੋ ਚੁੱਕੇ ਨੇ ਔਰ ਉਹਦੇ ਵਿੱਚ ਸਭ ਤੋਂ ਵੱਡਾ ਹਿੱਸਾ ਛਿਹੱਤਰ ਲੋਕ ਪੰਜਾਬ ਤੋਂ ਨੇ, ਕਿਉਂਕਿ ਪੰਜਾਬ ਸਦਾ ਹੀ ਮੋਹਰੀ ਰਿਹਾ, ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਲੋਕਤੰਤਰ ਦੀ ਲੜਾਈ ਹੋਵੇ, ਪੰਜਾਬ ਵੀ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਇੱਥੇ ਵੀ ਇਸ ਸੰਘਰਸ਼ 'ਚ ਪੰਜਾਬ ਦਾ ਇੱਕ ਵੱਡਾ ਰੋਲ ਹੈ। ਹੁਣ ਇਹ ਮੂਵਮੈਂਟ ਸਿਰਫ ਕਿਸਾਨੀ ਦੀ ਨਹੀਂ ਰਹੀ, ਇਹ ਇੱਕ ਲੋਕਤੰਤਰ ਦੀ ਮੂਵਮੈਂਟ ਹੋ ਗਈ ਹੈ, ਕਿਉਂਕਿ ਲੋਕਤੰਤਰ ਵਿੱਚ ਕਿਸਾਨ, ਜਵਾਨ, ਜੋ ਵੀ ਕਿਰਤੀ ਨੇ, ਮਜ਼ਦੂਰ ਨੇ, ਉਹ ਰਲ ਕੇ ਸਰਕਾਰ ਬਣਾਉਂਦੇ ਨੇ। ਜੇ ਸਰਕਾਰ ਲੋਕਾਂ ਦੀ ਨਾ ਸੁਣੇ ਤੇ ਫਿਰ ਲੋਕਤੰਤਰ ਦੇ ਮਾਇਨੇ ਹੀ ਬੇਕਾਰ ਹੋ ਜਾਂਦੇ ਨੇ, ਜੋ ਅੱਜ ਸ਼ਾਇਦ ਹੋ ਚੁੱਕੇ ਨੇ। ਇਸੇ ਕਰਕੇ ਅੱਜ ਇਹ ਅੰਦੋਲਨ ਗਲੀ ਗਲੀ, ਘਰ ਘਰ ਪਹੁੰਚ ਚੁੱਕਿਆ ਹੈ। ਬੜੀ ਵੱਡੀ ਗਿਣਤੀ ਵਿੱਚ ਜਦੋਂ ਅਸੀਂ ਹਾਈਵੇ ਤੇ ਦੇਖਦੇ ਹਾਂ, ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਛੱਬੀ ਤਰੀਕ ਨੂੰ ਕੁਝ ਹੋਰ ਹੀ ਉੱਥੇ ਨਜ਼ਾਰਾ ਹੋਵੇਗਾ, ਪਰ ਇਹ ਗੱਲ ਦਾ ਯਕੀਨ ਕਿਸਾਨ ਜਥੇਬੰਦੀਆਂ ਨੇ ਸਭੀ ਨੇ ਦਿਵਾਇਆ ਹੈ ਕਿ ਇਹ ਬੜਾ ਸ਼ਾਂਤੀਪੂਰਨ ਰਹੇਗਾ। ਤੇ ਇਹ ਹੁਣ ਗੱਲ ਇਹਨਾਂ ਨਾਲ ਇਸੇ ਵੀ ਕਰਦੇ ਆ ਕਿ ਇਹ ਚੀਜ਼ ਜੋ ਸ਼ਾਂਤੀਪੂਰਨ ਰੱਖਣਾ, ਇਸ ਨੂੰ ਇੱਕ ਬਹੁਤ ਵੱਡੀ ਜੋ ਚੈਲੰਜ ਸੀ ਕਿਸਾਨ ਆਗੂਆਂ ਕੋਲੇ, ਕਿਸ ਤਰ੍ਹਾਂ ਇਸ ਨੂੰ ਸ਼ਾਂਤੀਮਈ ਰੱਖਿਆ ਜਾ ਰਿਹਾ ਹੈ।
ਅੱਜ ਕਿਸਾਨ ਮਜ਼ਦੂਰ ਅੰਦੋਲਨ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਸਾਥੀਆਂ ਲਈ ਜੋ ਰੋਸ ਮਾਰਚ ਕੱਢਿਆ ਜਾ ਰਿਹਾ ਸ਼ਰਧਾਂਜਲੀ ਭੇਂਟ ਕਰਨ ਲਈ, ਉਹਦੇ ਵਿੱਚ ਹਾਜ਼ਰ ਹੋਏ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਇਹ ਜੋ ਸੰਘਰਸ਼ ਹੈ, ਇਹ ਇੱਕ ਕਿਸਾਨੀ ਅੰਦੋਲਨ ਨਹੀਂ ਰਿਹਾ, ਮਜ਼ਦੂਰ ਸੰਘਰਸ਼ ਨਹੀਂ ਰਿਹਾ, ਇਹ ਇੱਕ ਜਨ ਅੰਦੋਲਨ ਰੂਪ ਧਾਰ ਚੁੱਕਿਆ, ਜੋ ਕੱਲਾ ਕੇਵਲ ਪੰਜਾਬ ਦੀ ਧਰਤੀ ਤੋਂ ਸ਼ੁਰੂ ਹੋਇਆ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਸਾਰੇ ਹਿੰਦੁਸਤਾਨ 'ਚ ਫੈਲ ਚੁੱਕਿਆ, ਸਾਰੇ ਦੇਸ਼ਾਂ 'ਚ, ਸਾਰੀ ਦੁਨੀਆ 'ਚ ਫੈਲ ਚੁੱਕਿਆ।
ਹਾਂਜੀ, ਅਸੀਂ ਗੱਲਬਾਤ ਕਰਦੇ ਰਹਾਂਗੇ ਤੇ ਮੇਰੀ ਸਭ ਨੂੰ ਬੇਨਤੀ ਹੈ, ਛੋਟੀ ਜੀ ਗੱਲਬਾਤ ਥੋੜੀ ਰੱਖੋ, ਕਿਉਂਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਵਿਚਾਰ ਲਈਏ ਤੇ ਜ਼ਿਆਦਾ ਤੋਂ ਲੋਕ ਇਕੱਠੇ ਕਰਕੇ ਜੋ ਸ਼ਰਧਾਂਜਲੀ ਦਾ ਪਰਪਸ ਹੈ ਉਸ ਨੂੰ ਆਪਾਂ ਪੂਰਾ ਸਿਰੇ ਚਾੜੀਏ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਜੀ ਕਰਨਲ ਬਲਵਿੰਦਰ ਹਾਂ। ਇਹ ਅ, ਜਿਹੜਾ ਸੰਘਰਸ਼ ਸਾਡੇ ਕਿਸਾਨ ਵੀਰ ਕਰ ਰਹੇ ਆ, ਇਹ ਜ਼ਬਰ ਔਰ ਸਬਰ ਦਾ ਇਮਤਿਹਾਨ ਹੈ। ਇਹਦੇ ਵਿੱਚ ਦੇਖਿਓ, ਅਲਟੀਮੇਟਲੀ ਜ਼ਬਰ ਨੇ ਦੱਬ ਜਾਣਾ ਹੈ ਔਰ ਸਬਰ ਨੇ ਉਤਰ ਜਾਣਾ ਹੈ। ਮੈਂ ਪਿੱਛੇ ਗਿਆ ਸੀ ਉੱਥੇ, ਬੱਚਿਆਂ ਨਾਲ ਗੱਲ ਕੀਤੀ, ਯਾਰ ਤੁਸੀਂ ਇੱਥੇ ਕੀ ਕਰ ਰਹੇ, ਤੁਹਾਡਾ ਸਕੂਲ ਦਾ ਟਾਈਮ ਆ। ਉਹ ਕਹਿੰਦੇ, ਅੰਕਲ, ਮੰਗਦੀ ਆਜ਼ਾਦੀ ਅੱਜ ਫੇਰ ਕੁਰਬਾਨੀਆਂ, ਦੇਸ਼ ਤੋਂ ਨਾ ਮਾਰੀਆਂ ਤੇ ਕਾਹਦੀਆਂ ਜਵਾਨੀਆਂ।
ਬਿਲਕੁਲ ਜੀ, ਬੇ ਸਪਿਰਿਟ ਹੈ।
ਇਹ ਸਪਿਰਿਟ।
ਇਹ ਸੀ ਕਰਨਲ ਬਲਵਿੰਦਰ, ਉੱਥੇ ਜਾ ਕੇ ਵੀ ਆਏ ਨੇ, ਔਨ ਗਰਾਊਂਡ ਦੇਖ ਕੇ ਆਏ ਨੇ ਔਰ ਸਾਨੂੰ ਉਹ ਫੀਡਬੈਕ ਦਿੱਤਾ ਕਿ ਅੱਜ ਕੱਲ ਉੱਥੇ ਕਿਸ ਤਰ੍ਹਾਂ ਦੇ ਲੋਕ, ਬੱਚੇ, ਬੁੱਢੇ ਤੇ ਜਵਾਨ ਉੱਥੇ ਪਹੁੰਚੇ ਹੋਏ ਨੇ। ਹੁਣ ਸੇਖੋਂ ਸਾਹਿਬ ਨੇ ਸਾਡੇ ਨਾਲ, ਪੰਜਾਬੀ ਦੇ ਬਹੁਤ ਵੱਡੇ ਪੈਰੋਕਾਰ ਨੇ। ਦੁਬਾਰਾ ਦਫ਼ਤਰਾਂ 'ਚ ਪੰਜਾਬੀ, ਹਰ ਚੀਜ਼ 'ਚ ਪੰਜਾਬੀ ਲਾਗੂ ਕਰਵਾਉਣ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਬੜੇ ਗਰਾਊਂਡ ਲੈਵਲ ਤੇ ਇਹ ਕੰਮ ਕਰਦੇ ਨੇ। ਤੇ ਅੱਜ ਕੱਲ੍ਹ ਦੀ ਜਵਾਨੀ ਹੈ ਜਾਂ ਅੱਜ ਕੱਲ੍ਹ ਦੇ ਜਿਹੜੇ ਅਫਸਰ ਨੇ, ਹਰੇਕ ਨੂੰ ਇਸ ਗੱਲ ਦੀ ਜਿਹੜੀ ਸਾਡੀ ਮਾਂ ਬੋਲੀ ਦੀ ਇੰਪੋਰਟੈਂਸ ਹੈ ਸਮਝਾਉਂਦੇ ਨੇ। ਇਸ ਸੰਘਰਸ਼ ਨਾਲ ਵੀ ਜੁੜੇ ਹੋਏ ਨੇ ਤੇ ਕੀ ਕਹਿਣਾ ਚਾਹੋਗੇ ਸੇਖੋਂ ਸਾਹਿਬ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਅੱਤਿਆਚਾਰੀ ਜਿਹੜਾ ਰਾਜ ਕਰਦਾ ਹੈਗਾ, ਉਹ ਜਦੋਂ ਮਰਦਾ ਹੈਗਾ ਤਾਂ ਉਹਦੇ ਨਾਲ ਉਹਦਾ ਰਾਜ ਹੀ ਨਹੀਂ ਜਾਂਦਾ, ਉਹਦੀ ਨੀਂਹ ਹਿੱਲ ਜਾਂਦੀ ਆ ਸਾਰਾ। ਅਤੇ ਜਿਹੜੇ ਯੋਧੇ ਸਾਡੇ ਘੋਲ ਕਰਕੇ, ਘੋਲ ਦੇ ਵਿੱਚ ਜਿਨ੍ਹਾਂ ਨੇ ਜਿਹੜੇ ਮਰੇ ਨੇ, ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਉਹਨਾਂ ਨੇ, ਅਤੇ ਉਹਨਾਂ ਦਾ ਜਿਹੜਾ ਯੋਗਦਾਨ ਆ, ਉਸ ਨੇ ਇੱਕ ਇਹੋ ਜਿਹੀ ਨੀਂਹ, ਜ਼ਬਰਦਸਤ ਨੀਂਹ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈਗਾ, ਜਿਸ 'ਤੇ ਇੱਕ ਨਵਾਂ ਨਵੀਂ ਚੇਤਨਾ, ਨਵਾਂ ਰਾਜ ਉੱਥੇ ਖੜ੍ਹਾ ਹੋਊਗਾ, ਜਿਸ ਦੇ ਵਿੱਚ ਜਿੱਥੇ ਵੀ ਅੱਤਿਆਚਾਰ ਕੀਤਾ ਜਾਂਦਾ ਹੈਗਾ, ਹੱਕ ਮਾਰੇ ਜਾਂਦੇ ਨੇ, ਉਹਨਾਂ 'ਤੇ ਪਹਿਰਾ ਦਿੱਤਾ ਜਾਊਗਾ। ਅਤੇ ਅਸੀਂ ਇੱਥੇ ਇਕੱਠੇ ਹੋ ਕੇ ਵਾਅਦਾ ਕਰਦੇ ਹਾਂ ਉਹਨਾਂ ਸ਼ਹੀਦਾਂ ਦੀਆਂ ਰੂਹਾਂ ਨੂੰ ਯਾਦ ਕਰਦੇ ਹੋਏ ਬਈ ਅਸੀਂ ਹਰ ਹਾਲ ਉਹਨਾਂ ਦਾ ਜਿਹੜਾ ਦਿੱਤਾ, ਉਹਨਾਂ ਦੀ ਕੁਰਬਾਨੀ ਆ, ਉਸ 'ਤੇ ਪਹਿਰਾ ਦਿਆਂਗੇ ਅਤੇ ਜਿਹੜਾ ਜ਼ੁਲਮ ਆ ਉਹਦਾ ਨਾਸ਼ ਹੋਊਗਾ। ਅਸੀਂ ਫਤਿਹ ਹਾਸਲ ਕਰਨੀ ਆ, ਉਸ ਦੇ ਖਾਤਰ ਨਿਕਲੇ ਹਾਂ ਅਤੇ ਉਸ ਫਤਿਹ ਨੂੰ ਅਸੀਂ ਹਾਸਲ ਕਰਕੇ ਹੀ ਅੱਗੇ ਜਾਵਾਂਗੇ। ਧੰਨਵਾਦ ਜੀ।
ਹਾਂਜੀ ਪ੍ਰੋਫੈਸਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਿਓ। ਔਰ ਇਸ ਸੰਘਰਸ਼ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਤਾਂ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਹੈਗਾ, ਜਿਹੜਾ ਉਹਨੇ ਸਾਡੀ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਜਗਾਤਾ, ਸਾਨੂੰ ਯੂਨਾਈਟ ਕਰਤਾ ਔਰ ਸਾਨੂੰ ਸਾਰੇ ਇੰਡੀਆ ਦੇ ਵਿੱਚ ਸਾਡੀ ਇੱਕ ਪਛਾਣ ਬਣਾਈ ਦੁਬਾਰਾ, ਜਿਹੜੀ ਕਿ ਗੁਆਚ ਚੁੱਕੀ ਸੀ। ਔਰ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਕਿ ਅੱਜ ਤੱਕ ਇਹ ਮੋਰਚੇ 'ਚ ਬਹੁਤ ਘੱਟ ਕਹੀ ਗਈ ਹੈ। ਅਸਲ ਦੇ ਵਿੱਚ ਇਹ ਜਿਹੜਾ ਕਾਨੂੰਨ ਜਿਹੜੇ ਤਿੰਨ ਬਣੇ ਨੇ ਨਾ, ਇਹ ਇੱਕ ਟਰਮ ਹੁੰਦੀ ਹੈ ਕਰੋਨੀ ਕੈਪੀਟਲਿਜ਼ਮ, ਇਹ ਉਸ ਟਰਮ ਦੇ ਤਹਿਤ ਇਹ ਕਾਨੂੰਨ ਬਣੇ ਨੇ। ਕਰੋਨੀ ਕੈਪੀਟਲਿਜ਼ਮ ਹੁੰਦਾ nexus between industry and politician, ਉਸ ਨੈਕਸਸ 'ਚ ਇਹ ਕਾਨੂੰਨ ਬਣੇ। ਔਰ ਇਹ ਕਾਨੂੰਨ ਜਿਹੜੇ ਨੇ ਅਡਾਨੀ ਅੰਬਾਨੀ ਦੇ ਐਕਸਪਰਟਸ ਨੇ ਆਪਣੇ ਘਰ ਬਹਿ ਕੇ ਬਣਾਏ ਔਰ ਬਣਾ ਕੇ ਕਹਿਤਾ ਵੀ ਆਹ ਕਾਨੂੰਨ ਤੁਸੀਂ ਪਾਸ ਕਰਵਾ ਦਿਓ, ਔਰ ਮੋਦੀ ਸਾਹਿਬ ਨੇ ਉਹ ਪਾਸ ਕਰਵਾ ਦਿੱਤੇ। ਇਹ ਐਕਚੁਅਲੀ ਇਹਨਾਂ ਕਾਨੂੰਨਾਂ ਦੇ ਵਿੱਚ ਕੋਈ ਵੀ ਕਿਸਾਨਾਂ ਬਾਰੇ ਗੱਲ ਹੈ ਹੀ ਨਹੀਂ ਕੋਈ। ਔਰ ਇਹ ਸਾਰੇ ਜਾਣਦੇ, ਦੁਨੀਆ ਜਾਣਦੀ ਕਿ ਇਹਦੇ 'ਚ ਗਲਤੀਆਂ ਸੀ ਕਾਨੂੰਨ ਪਾਸ ਕਰਨ 'ਚ, ਤਾਂ ਹੀ ਇਹ ਜਿਹੜੀ ਉਹਨੂੰ ਅਮੈਂਡ ਕਰਨ ਨੂੰ ਮੰਨ ਰਹੇ ਹੈਗੇ ਆ। ਸੋ ਮੋਦੀ ਜੀ ਜਿਹੜੇ ਨੇ ਉਹਨਾਂ ਨੇ ਜੋ ਕੁਝ ਵੀ ਕੀਤਾ ਇਹ ਉਹਦੇ ਨਾਲ ਦੇਸ਼ ਦਾ ਸਾਰੀ ਦੁਨੀਆ 'ਚ ਨਾਮ ਬਦਨਾਮ ਹੋਇਆ। ਔਰ ਮੈਂ ਸਮਝਦਾ ਕਿ ਮੋਦੀ ਸਾਹਿਬ ਨੂੰ ਇਹ ਕਾਨੂੰਨ ਜਿਹੜੇ ਆ ਵਾਪਸ ਲੈਣੇ ਚਾਹੀਦੇ ਆ ਔਰ ਜਿਹੜੇ ਸਾਡੇ ਇੱਕ ਸੌ ਵੀਹ ਦੇ ਕਰੀਬ ਸ਼ਹੀਦ ਹੋਏ ਆ, ਉਹਨਾਂ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਉਹਨਾਂ ਨੂੰ ਸਾਰਿਆਂ ਨੂੰ ਸੈਂਟਰ ਗੌਰਮੈਂਟ ਦੀਆਂ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਔਰ ਮੈਂ ਆਰਗੇਨਾਈਜ਼ਰਸ ਨੂੰ ਇਹ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਮੌਕੇ ਦੇ ਉੱਪਰ ਅੱਜ, ਜਦੋਂ ਕਿ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਵੀ ਅੱਜ ਸ਼ਤਾਬਦੀ ਦਾ ਦਿਨ, ਉਹਨਾਂ ਦਾ ਦਿਨ ਮਨਾ ਰਹੇ ਹਾਂ, ਉਹਦੇ ਦਿਨ 'ਤੇ ਅਤੇ ਇਹ ਉੱਧਰੋਂ ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ, ਉਹਦੇ ਸੰਬੰਧ 'ਚ ਅੱਜ ਜਿਹੜੀ ਰੈਲੀ ਕੀਤੀ, ਲੋਕਾਂ ਨੂੰ ਜਾਗਰੂਕ ਕੀਤਾ, ਇਹਦੇ ਲਈ ਆਰਗੇਨਾਈਜ਼ਰ ਦਾ ਬਹੁਤ ਬਹੁਤ ਧੰਨਵਾਦ ਹੈ। Thank you.
ਇੱਕੋ ਇੱਕ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਇਹ ਕਾਲੇ ਕਾਨੂੰਨ ਜੋ ਰੱਦ ਕੀਤੇ ਜਾਣ। ਅੱਜ ਇਸ ਸ਼ਹੀਦਾਂ ਦੇ ਮਾਰਚ ਨੂੰ ਅਸੀਂ ਅੱਗੇ ਕਵਰ ਕਰਦੇ ਰਹਾਂਗੇ। ਤੁਹਾਨੂੰ ਦਿਖਾ ਰਿਹਾ ਡਿਸਕਵਰ ਪਲੱਸ, ਦਿਖਾਵਾਂਗੇ ਸੱਚ, ਬੋਲਦਾ ਸੱਚ, ਡਿਸਕਵਰ ਪਲੱਸ ਤੁਹਾਡੇ ਲਈ। ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ ਲੁਧਿਆਣੇ ਤੋਂ।